ਹਰਿਆਣਾ ਸਰਕਾਰ ਨੇ ਕਿਸਾਨ ਯੂਨੀਅਨਾਂ ਨੂੰ ਐਤਕੀ ਬਾਰਡਰ ਨਹੀਂ ਟੱਪਣ ਦਿੱਤਾ, ਦਿੱਲੀ ਜਾਣ ਨਹੀਂ ਦਿੱਤਾ, ਤੇ ਉਸ ਤੋਂ ਬਾਅਦ ਜਿਹੜਾ ਉਹ ਗੁੱਸਾ ਹੈ ਉਹ ਆ ਕੇ ਆਪਦੀ ਸਟੇਟ ਤੇ ਹੀ ਫੇਰ ਲਾਉਣਾ ਸ਼ੁਰੂ ਕਰਤਾ। ਹੁਣ ਮਸਲਾ ਜਿਹੜਾ ਉਹ ਜਿਉਂਦ ਪਿੰਡ, ਤਹਿਸੀਲ ਰਾਮਪੁਰਾ, ਡਿਸਟ੍ਰਿਕਟ ਬਠਿੰਡਾ ਦਾ ਕਰੀਬ ਗਿਆਰਾਂ ਸੌ ਰੁਪਏ ਗਿਆਰਾਂ ਸੌ ਕਿੱਲੇ ਦਾ ਝਗੜਾ ਹੈ। ਤੇ ਅੱਜ ਅਸੀਂ ਕੱਲ੍ਹ ਵੀ ਜਿਹੜੀ ਵੀਡੀਓ ਪਾਈ ਸੀ, ਅੱਜ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਸਾਹਿਬ ਦਾ ਮੈਨੂੰ ਫੋਨ ਆਇਆ ਸੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਕਿ ਮੈਂ ਇਹਨਾਂ ਨੂੰ ਭਾਈ ਇਸ ਕੇਸ ਨੂੰ ਹੈਂਡਲ ਕਰ ਰਿਹਾ। ਉਹ ਸਾਰਾ ਕੁਝ ਉਹਨਾਂ ਨੇ ਔਨ ਰਿਕਾਰਡ ਭੇਜਿਆ। ਹੁਣ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਨਿਸ਼ਾਨਦੇਹੀ ਹੋ ਰਹੀ ਸੀ, ਇਹ ਕਿਸਾਨ ਜਥੇਬੰਦੀਆਂ ਉਗਰਾਹਾਂ ਨੇ ਖਾਸ ਕਰਕੇ ਉੱਥੇ ਵਿਘਨ ਪਾਤਾ ਕਿ ਅਸੀਂ ਹੋਣ ਨਹੀਂ ਦਿੰਦੇ। ਤੇ ਉਹ ਕਹਿੰਦੇ ਵੀ ਅਸੀਂ ਕਾਸ਼ਤਕਾਰ ਜਿਹੜਾ ਹੈ ਉਵੇਂ ਰਿਪੋਰਟ ਕਰਨੀ ਹੈ, ਸਾਡਾ ਕੰਮ ਇੰਨਾ ਸੀ। ਇਹ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਉੱਥੇ ਗਏ ਤਾਂ ਉੱਥੇ ਇਹਨਾਂ ਨੇ ਉਹਨਾਂ ਨੂੰ ਬੰਦੀ ਬਣਾ ਲਿਆ, ਬੰਧੂਆ ਬਣਾ ਲਿਆ। ਤਾਂ ਫਿਰ ਰੈਵਨਿਊ ਡਿਪਾਰਟਮੈਂਟ ਨੇ ਪੁਲਿਸ ਦਾ ਸਹਾਰਾ ਲਿਆ। ਪੁਲਿਸ ਪਬਲਿਕ ਪ੍ਰੋਟੈਕਸ਼ਨ ਤੇ ਪੁਲਿਸ ਸਾਰਿਆਂ ਵਾਸਤੇ ਪ੍ਰੋਟੈਕਸ਼ਨ ਦਾ ਕੰਮ ਕਰਦੀ ਹੈ। ਤਾਂ ਉੱਥੇ ਪੁਲਿਸ ਜਿਹੜੀ ਗਈ, ਪ੍ਰਸ਼ਾਸਨ ਗਿਆ, ਜੀਓ ਰੈਂਕ ਦੇ ਅਧਿਕਾਰੀ ਗਏ, ਤਾਂ ਉੱਥੇ ਪੁਲਿਸ ਨਾਲ ਵੀ ਉਹਨਾਂ ਨੇ ਝੜਪ ਕੀਤੀ। ਫਿਰ ਉਹਨਾਂ ਨੇ ਇੱਕ ਟਰਾਲੀ ਫੜੀ ਹੈ, ਉਹ 'ਚ ਰੋੜੇ ਹੈ, ਇੱਟਾਂ ਹੈ, ਤਲੈਂਬੜ ਹੈ। ਫਿਰ ਇੱਕ ਪਿਕਅਪ ਗੱਡੀ ਵੇਖੀ, ਚੈੱਕ ਕਰੀ, ਉਹਦੇ ਥੱਲੇ ਰੋੜੇ ਸਿੱਟੇ ਵੇ, ਉੱਤੇ ਗੱਦੇ ਸਿੱਟੇ ਵੇ। ਉਹ ਕਹਿੰਦੇ ਵੀ ਇਹ ਜਦੋਂ ਉਹਨਾਂ ਨੇ ਕਬਜ਼ੇ 'ਚ ਲਈ ਤਾਂ ਮਤਲਬ ਉੱਥੇ ਰਾਹੁਲ ਭਾਰਦਵਾਜ ਡੀਐਸਪੀ ਹੈੱਡਕੁਆਟਰ ਬਠਿੰਡੇ, ਉਹਦੀ ਬਾਂਹ ਤੋੜਤੀ, ਉਹ ਐਡਮਿਟ ਹੈ। ਹੁਣ ਜਦੋਂ ਪੁਲਿਸ ਨਹੀਂ ਇੱਥੇ ਸੁਰੱਖਿਅਤ ਤੇ ਆਮ ਨਾਗਰਿਕ ਕੀ ਸੁਰੱਖਿਅਤ ਹੋਊਗਾ? ਇਹਦਾ ਮਤਲਬ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ, ਅਦਾਲਤ ਨੂੰ ਅਦਾਲਤ ਨਹੀਂ ਸਮਝਦੇ। ਦੇਖੋ, ਨਿਸ਼ਾਨਦੇਹੀ ਕਰਨੀ ਇੱਕ ਹੋਰ ਚੀਜ਼ ਹੈ। ਉਹਦਾ ਮਤਲਬ ਇਹ ਹੈ ਵੀ ਜਿੱਥੋਂ ਜਿੱਥੇ ਉਹਨਾਂ ਦੀ ਜ਼ਮੀਨ ਬਣਦੀ ਹੈ ਉਹਦੀ ਰਿਪੋਰਟ ਪੇਸ਼ ਕਰਨੀ। ਫਿਰ ਅੱਗੇ ਕਬਜ਼ਾ ਵਾਰੰਟ ਸਰਕਾਰ ਕਰਾਉਂਦੀ ਆ, ਹਾਈ ਕੋਰਟ ਕਰਾਉਂਦੀ ਹੈ, ਉਹ ਬਾਅਦ ਦੀਆਂ ਗੱਲਾਂ। ਹੁਣ ਗੱਡੀ ਆ ਜਿਹੜੀ ਉਹ ਫੜ ਲਈ ਡਲਿਆਂ ਦੀ ਭਰੀ ਹੋਈ ਗੱਡੀ ਤੋਂ ਕਬਜ਼ੇ 'ਚ ਲੈਣ ਲੱਗੇ, ਟਰਾਲੀ ਕਬਜ਼ੇ 'ਚ ਲੈਣ ਲੱਗੇ, ਤਾਂ ਮਤਲਬ ਉਹਨਾਂ ਦੇ ਡਲੇ ਮਾਰਨੇ ਸ਼ੁਰੂ ਕਰਤੇ, ਬਾਹਾਂ ਤੋੜਤੀਆਂ। ਹੁਣ ਜਿਹੜੀ ਨਵੀਂ ਲੇਟੈਸਟ ਖਬਰ ਹੈ, ਅਪਡੇਟ ਆ, ਉਹ ਇਹ ਹੈ ਕਿ ਸਦਰ ਰਾਮਪੁਰਾ ਸਦਰ ਰਾਮਪੁਰਾ ਦੇ ਵਿੱਚ ਦੋ ਐਫ ਆਈ ਆਰਾਂ ਦਰਜ ਹੋਈਆਂ। ਇੱਕ ਪਟਵਾਰੀ ਦੇ ਬਿਆਨਾਂ ਤੇ ਹੋਈ ਹੈ ਕਿ ਸਰਕਾਰੀ ਕੰਮ 'ਚ ਵਿਘਨ ਪਾਇਆ ਤੇ ਮੈਨੂੰ ਬੰਦੀ ਬਣਾਇਆ।
ਤੇ ਦੂਸਰੀ ਰਾਹੁਲ ਭਾਰਦਵਾਜ ਜਿਹੜਾ ਡੀਐਸਪੀ ਐਚ ਹੈ, ਉਹਦੇ ਬਿਆਨਾਂ ਤੇ ਹੋਈ ਹੈ। ਉਹਦੀ ਬਾਂਹ ਤੋੜਤੀ, ਉਹ ਐਡਮਿਟ ਨੇ, ਕੱਲ੍ਹ ਉਹਨਾਂ ਦੀ ਬਾਂਹ ਦਾ ਆਪਰੇਸ਼ਨ ਹੋਇਆ। ਤਾਂ ਇਹ ਦੋ ਐਫ ਆਈ ਆਰਾਂ ਜਿਹੜੀਆਂ ਸਦਰ ਰਾਮਪੁਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਰਚਾ ਦਰਜ ਹੋਇਆ। ਮੇਨ ਅਕਿਊਜ਼ਡ ਹੈ ਇਹਦੇ ਵਿੱਚ ਝੰਡਾ ਸਿੰਘ, ਕਿਸਾਨ ਯੂਨੀਅਨ ਉਗਰਾਹਾਂ ਦਾ ਆਗੂ, ਤੇ ਉਦੋਂ ਵੱਡਾ ਜਿਹੜਾ ਉਹਨਾਂ ਦਾ ਪ੍ਰਧਾਨ ਆ ਜੋਗਿੰਦਰ ਸਿੰਘ ਉਗਰਾਹਾਂ, ਤੇ ਇਹ ਵੀਹ ਪੱਚੀ ਅਣਪਛਾਤੇ ਵਿਅਕਤੀ, ਬਾਈ ਨੇਮ ਇਹਨਾਂ ਤੇ ਪਰਚਾ ਦਰਜ ਹੋਇਆ। ਹੁਣ ਜਿਹੜਾ ਮਤਲਬ ਕੁਝ ਬਲਾਕ ਦੇ ਬੰਦੇ ਨੇ, ਹੁਣ ਬਾਈ ਨੇਮ ਪਰਚਾ ਦਰਜ ਹੋ ਗਿਆ, ਹੁਣ ਫੇਰ ਧਰਨਾ ਸ਼ੁਰੂ ਹੋਊਗਾ ਕਿ ਇਹਨੂੰ ਕੈਂਸਲ ਕਰੋ। ਨਹੀਂ ਕੈਂਸਲ ਹੋਣਾ ਹੁਣ ਇਹ, ਕਿਉਂਕਿ ਇਹਨਾਂ ਨੇ ਰਿਪੋਰਟ ਨਾਲ ਦੀ ਨਾਲ ਹਾਈ ਕੋਰਟ ਨੂੰ ਦੇਣੀ ਹੈ। ਹੁਣ ਜਿਹੜੀ ਗੱਲ ਆਪਾਂ ਕਰ ਰਹੇ ਸੀਗੇ ਕਿ ਅਸਹਿਣਸ਼ੀਲਤਾ ਫੈਲ ਗਈ, ਲਾਅ ਐਂਡ ਆਰਡਰ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਜਿਹਨੂੰ ਮਰਜ਼ੀ ਫੜ ਕੇ ਸਿੱਟ ਲਓ, ਕਿਸੇ ਡੀਸੀ ਦਾ ਫੈਸਲਾ ਨਹੀਂ ਮੰਨਣਾ, ਕਿਸੇ ਐਸਐਸਪੀ ਦਾ ਨਹੀਂ ਫੈਸਲਾ ਮੰਨਣਾ, ਕਿਸੇ ਐਸਐਚਓ ਦਾ ਨਹੀਂ ਮੰਨਣਾ। ਐਸਐਚਓ ਦਾ ਫੈਸਲਾ ਤਾਂ ਕੀ ਮੰਨਣਾ ਹੈ, ਐਸਐਚਓ ਦੀਆਂ ਤਾਂ ਲੱਤਾਂ ਬਾਹਾਂ ਤੋੜ ਦਿੰਦੇ ਆ। ਕਿਸੇ ਹਾਈ ਕੋਰਟ ਦਾ ਨਹੀਂ ਫੈਸਲਾ ਮੰਨਣਾ, ਕਿਸੇ ਸੁਪਰੀਮ ਕੋਰਟ ਦਾ ਨਹੀਂ ਫੈਸਲਾ ਮੰਨਣਾ, ਕਿਸੇ ਡਿਸਟ੍ਰਿਕਟ ਕੋਰਟ ਦਾ ਨਹੀਂ ਮੰਨਣਾ, ਈਵਨ ਕਿ ਕਿਸੇ ਐਸਡੀਐਮ ਦਾ ਨਹੀਂ ਮੰਨਣਾ। ਹੁਣ ਇਹਨੂੰ ਕਹਿੰਦੇ ਆ ਵੀ ਕਾਨੂੰਨ ਨੂੰ ਹੱਥ ਵਿੱਚ ਲੈਣਾ। ਹੁਣ ਇਹ ਪਰਚੇ ਕੈਂਸਲ ਵੀ ਨਹੀਂ ਹੋਣੇ, ਕਿਉਂਕਿ ਉਹਨਾਂ ਨੇ ਰਿਪੋਰਟ ਦੇਣੀ ਹੈ ਮਾਣਯੋਗ ਅਦਾਲਤ ਦੇ ਵਿੱਚ। ਉਹ ਕਹਿਣਗੇ ਵੀ ਅਸੀਂ ਮਾਣਯੋਗ ਅਦਾਲਤ ਦੇ ਹੁਕਮਾਂ ਤੇ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀ ਗਏ ਸੀਗੇ ਤੇ ਇਹਨਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ, ਉੱਥੇ ਪੁਲਿਸ ਆ ਗਈ, ਅਸੀਂ ਪ੍ਰੋਟੈਕਸ਼ਨ ਲਈ ਤੇ ਪੁਲਿਸ ਦੇ ਜਿਹੜੇ ਜੀਓ ਰੈਂਕ ਦੇ ਅਧਿਕਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀ ਵਰਦੀ ਪਾੜਤੀ, ਕੁੱਟਮਾਰ ਕੀਤੀ, ਉਹ ਉਹ ਪਰਚਾ ਦਰਜ ਹੋ ਗਿਆ ਤੇ ਹਾਈ ਕੋਰਟ ਨੇ ਜਾਂ ਥੱਲੇ ਬੇਲਾਂ ਵੀ ਨਹੀਂ ਹੋਣੀਆਂ ਇਹਦੀਆਂ। ਇਸ ਕਰਕੇ ਜਿਹੜਾ ਹੈਗਾ ਟਾਈਮ ਖਰਾਬ ਕਰਨਾ, ਜਿਹੜੀ ਗੱਲ ਦਾ ਪਤਾ ਹੈ, ਜਿਹੜੀ ਗੱਲ ਦਾ ਗਿਆਨ ਹੈ ਵੀ ਯਾਰ ਆਹ ਅੱਗੇ ਆਉਣੀ ਹੈ, ਇਹ ਗੱਲ ਦੇਣੀ ਪੈਣੀ ਹੈ। ਸੱਚ ਤਾਂ ਸੱਚ ਹੈ, ਕੂੜ ਨਖੁੱਟੀ ਨਾਨਕਾ ਓੜਕ ਸੱਚ ਸਹੀ। ਜਿਹੜਾ ਸੱਚ ਹੈ ਉਹਨੇ ਸਾਹਮਣੇ ਆ ਜਾਣਾ। ਆਪਾਂ ਕਿਸੇ ਦੀ ਜ਼ਮੀਨ ਦੱਬੀ ਬੈਠੇ ਹੈ, ਕਿੰਨਾ ਕੁ ਚਿਰ ਉਹਨੂੰ ਦੱਬਾਂਗੇ? ਇਹ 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 ਤਾਂ ਬੇਤੁਕੀਆਂ ਗੱਲਾਂ ਨਾ। ਹੁਣ ਪੰਚਾਇਤੀ ਜ਼ਮੀਨਾਂ ਦੱਬੀ ਬੈਠੇ ਆ ਪਿੰਡਾਂ ਦੇ ਵਿੱਚ, ਛੱਪੜਾਂ ਤੇ ਕਬਜ਼ਾ ਕਰ ਰੱਖਿਆ। ਵੈਸੇ ਇੱਕ ਗੱਲ ਕੁਦਰਤ ਦਾ ਨਿਯਮ ਹੈ ਕਿ ਜਿਹੜਾ ਬੰਦਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਦਾ ਜਾਂ ਛੱਪੜਾਂ ਤੇ ਕਬਜ਼ਾ ਕਰਦਾ, ਵੱਟਾਂ ਵੱਢਦਾ, ਪਹੀਆਂ ਵੱਢਦਾ, ਉਹ ਬੰਦਾ ਕਦੇ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਕਰ ਸਕਦਾ ਤੇ ਉਹ ਘਰ ਪਿੱਛੇ ਨੂੰ ਜਾਂਦਾ। ਹੁਣ ਮਾਲਕੀ ਹੈ ਜਿਹੜੇ ਬੰਦਿਆਂ ਦੀ, ਉਹ ਜੀ ਉੱਨੀ ਸੌ ਸੰਤਾਲੀ ਤੋਂ ਵੰਡ ਹੋਈ ਸੀ ਜੀ, ਉਹ ਉਹਨਾਂ ਨੇ ਉਹਨਾਂ ਨੂੰ ਦੇਤੀ ਜੀ, ਉਹ ਇਹ ਕਰਤਾ ਜੀ, ਉਹ ਇਹ ਕਰਤਾ ਜੀ। ਹੁਣ ਇੱਕ ਬੰਦਾ ਤੁਹਾਨੂੰ ਭਾਈ ਹਿੱਸੇ ਤੇ ਬਜਾ ਗਿਆ ਤੇ ਉਦੋਂ ਬਾਅਦ ਉਹਦਾ ਜਿਹੜਾ ਹੈਗਾ ਕੁਛ ਨਾ ਕੁਛ ਆਪਾਂ ਠੇਕਾ ਦਿੰਦੇ ਸੀ, ਉਦੋਂ ਬਾਅਦ ਉਹ ਵੀ ਦੇਣੋਂ ਹਟ ਗਏ, ਫਿਰ ਜਿਹੜਾ ਹਿੱਸਾ ਕਿਉਂ ਦਿੱਤਾ?
ਇਹਦਾ ਮਤਲਬ ਅੱਜ ਦਾ ਟਾਈਮ ਇਹ ਆ ਗਿਆ ਕਿ ਕੋਈ ਪੁੰਨ ਧਰਮ ਵਾਲਾ ਕੰਮ ਕਰਨ ਦਾ ਮਤਲਬ ਹੀ ਨਹੀਂ। ਆ ਬਥੇਰੇ ਸਾਡੇ ਕੋਲ ਇੱਥੇ ਆਉਂਦੇ ਆ, ਉਹ ਕਹਿੰਦੇ ਜੀ ਅਸੀਂ ਪਸ਼ੂ ਰੱਖਣੋਂ ਹਟ ਗਏ, ਅਸੀਂ ਜਮੂਰਾ ਸਿੰਘ ਨੂੰ, ਅਸੀਂ ਫਲਾਨੇ ਫਕੀਰਾ ਸਿੰਘ ਨੂੰ, ਅਸੀਂ ਚੰਦ ਸਿੰਘ ਨੂੰ, ਅਸੀਂ ਭਾਣ ਸਿੰਘ ਨੂੰ ਰੂੜੀ ਦਾ ਜਗ੍ਹਾ ਦੇਤੀ ਵੀ ਤੇ ਇੱਥੇ ਰੂੜੀ ਜਿਹੜੀ ਹੈਗੀ ਲਾ ਲਿਆ ਕਰ, ਤੇ ਨਰਮਾ ਤਾਂ ਬੀਜਦੇ ਨਹੀਂ। ਕਹਿੰਦਾ ਪਹਿਲਾਂ ਅਸੀਂ ਛਟੀਆਂ ਛੁਟੀਆਂ ਤੇ ਰੂੜੀ, ਛਟੀਆਂ ਸਿੱਟਦੇ ਹੀ ਰੂੜੀ ਲਾ ਲੈਂਦੇ ਸੀ, ਅਸੀਂ ਹੁਣ ਪਸ਼ੂ ਵੇਚਤੇ। ਉਹ ਉਹਨਾਂ ਦੀ ਜਗ੍ਹਾ ਹੀ ਦੱਬ ਲਈ, ਉਹਨਾਂ ਦੇ ਨਾਂ ਹੈ। ਦੱਸੋ, ਇੱਕ ਬੰਦੇ ਨੇ ਕਹਿੰਦਾ ਵੀ ਚੱਲ ਤੁਹਾਡੀਆਂ ਬੁੜੀਆਂ ਕੁੜੀਆਂ ਦੂਰ ਜਾਂਦੀਆਂ ਔਖੀਆਂ ਹੁੰਦੀਆਂ, ਯਾਰ ਇੱਥੇ ਸਿੱਟ ਲਓ, ਫਿਰ ਤੁਸੀਂ ਗੱਡੀ 'ਚ ਲੈ ਕੇ ਜਾਂਦੇ ਹੋ, ਕੋਲੇ ਰੋਟੀ ਪਾਣੀ ਹੁੰਦਾ, ਖੇਤ ਜਾਂਦੇ ਹੋ ਰੋਜ਼ ਦੀ ਰੋਜ਼, ਇੱਥੇ ਚਲੋ ਇਕੱਠਾ ਕਰ ਲਓ ਗੋਹਾ ਕੂੜਾ ਆਪਦਾ। ਮਤਲਬ ਅੱਜ ਕੱਲ੍ਹ ਇਹ ਜਿਹੜੀ ਹੈਗਾ ਕਿਸੇ ਦੀ ਮਦਦ ਕਰਨ ਦਾ ਟਾਈਮ ਨਹੀਂ ਰਿਹਾ, ਆਉਣ ਵਾਲਾ ਸਮਾਂ ਜਿਹੜਾ ਬੜਾ ਮਾੜਾ ਹੋਣਾ। ਇਹ ਕਾਮਰੇਡਾਂ ਨੇ, ਇਹਨਾਂ ਨੇ ਬੰਗਾਲ ਦੇ ਵਿੱਚ ਰਾਜ ਕੀਤਾ, ਪੱਛਮੀ ਬੰਗਾਲ ਦੇ ਵਿੱਚ ਲੰਬਾ ਸਮਾਂ, ਉਹ ਉਜਾੜ ਕੇ ਰੱਖਤਾ ਉਹ ਸਟੇਟ ਸਟੇਟ ਉਜਾੜ ਕੇ ਰੱਖਤੇ। ਉਹਨਾਂ ਕਿ ਜੇ ਅਸੀਂ ਨਾ ਹੋਈਏ, ਕਣਕ ਨਾ ਹੋਵੇ, ਤੁਸੀਂ ਮਰ ਜਾਓਗੇ। ਸੱਠ ਪਰਸੈਂਟ ਕੰਮ ਆਉਂਦੀ ਆ ਲੋਕਾਂ ਦੇ ਕਣਕ, ਚਾਲੀ ਪਰਸੈਂਟ ਲੋਕ ਮਾਸਾਹਾਰੀ ਹੈ। ਸਾਡਾ ਸਾਡਾ ਕੋਈ ਅਨਾਜ ਖਰੀਦਣ ਨੂੰ ਤਿਆਰ ਨਹੀਂ। ਉਹਨਾਂ ਬਥੇਰੇ ਘਰੇ ਧੋ ਕੇ ਕਣਕ ਪੀਹਣਾ ਕਰਦੇ ਆ, ਜਦੋਂ ਵੱਡੀ ਚੱਕੀ ਤੇ ਲਿਜਾਂਦੇ ਆ, ਉਹ ਪੰਜ ਕਿਲੋ ਆਟਾ ਪਹਿਲਾਂ ਵਾਲੇ ਦਾ ਰਹਿ ਜਾਂਦਾ, ਉਹ ਡੰਡਾ ਜਿਹਾ ਮਾਰਦੇ ਉਹ 'ਚ ਉਹਦਾ ਰਹਿ ਜਾਂਦਾ, ਧੋਈ ਰੱਖੋ, ਤੁਹਾਡੇ ਇਹ ਧੋਤੀ ਕੀ ਕੰਮ ਹੈ। ਇਸ ਕਰਕੇ ਸਭ ਤੋਂ ਵੱਡੀ ਵਿੱਦਿਆ ਹੈ, ਇਹ ਹੁਨਰ ਅਪਣਾਉਣਾ ਪੈਣਾ। ਜਿੰਨਾ ਚਿਰ ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਵੀ ਉਹਨਾਂ ਦੇ ਵਿੱਚ ਆ ਡੰਡੇ 'ਚ ਝੰਡਾ ਪਾਉਣ ਵਾਲਿਆਂ 'ਚ ਬਥੇਰੇ ਨੁਕਸਾਨ ਝੱਲੇ ਨੇ, ਖਾਧੇ ਨੇ, ਤੇ ਛੱਡ ਕੇ ਖੇਤੀ ਤੋਂ ਪਰੇ ਹੋ ਗਏ ਵੀ ਆਪਦਾ ਯਾਰ ਹੋਰ ਧੰਦਾ ਕਰ ਲਓ, ਇਹ ਤਾਂ ਰੋਜ਼ ਲੜਾਈਆਂ ਨਹੀਂ ਮੁੱਲ ਲਈਆਂ ਜਾਂਦੀਆਂ। ਇਸ ਕਰਕੇ ਗਿਆਨਵਾਨ ਹੋਣਾ ਜ਼ਰੂਰੀ ਹੈ ਤੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਸ ਤਰ੍ਹਾਂ ਡਲੇ ਡੱਪੇ ਨਾ ਰੱਖੋ। ਤੇ ਫਿਰ ਉਹ ਪੁਲਿਸ ਆ ਜਿਹੜੀ ਹੁਣ ਆਪਦਾ ਫਿਰ ਉਹ ਕਰਦੀ ਹੈ ਜੰਤਰ ਮੰਤਰ, ਤੇ ਫਿਰ ਜਦੋਂ ਫੜ ਕੇ ਲੈ ਜਾਂਦੇ ਆ ਸੀ ਆਈ ਸਟਾਫ 'ਚ ਜਾਂ ਕਿਤੇ ਹੋਰ, ਫਿਰ ਭਾਈ ਉਹਦਾ ਹਸਰ ਮਾੜਾ ਹੁੰਦਾ, ਕਿਉਂਕਿ ਪਤਾ ਹੀ ਆ ਹੁਣ ਕਿ ਇੰਟਰੋਗੇਸ਼ਨ ਕਿਵੇਂ ਹੁੰਦੀ ਹੈ। ਤਾਂ ਅੱਜ ਲੋਕ ਦੁਬਾਰੇ ਬਾਰ-ਬਾਰ ਕਹਿ ਰਹੇ ਆ ਕਿ ਜਿਹੜੇ ਲੋਕ ਗਾਲਾਂ ਕੱਢਦੇ ਸੀ ਨਾ ਕਿ ਸੁਮੇਧ ਸਿੰਘ ਸੈਣੀ, ਇੱਕ ਉਹ ਡੀਜੀਪੀ ਦੂਸਰਾ ਸੀ ਆਪਣਾ ਅੱਤਵਾਦ ਵੇਲੇ ਕੇਪੀਐਸ ਗਿੱਲ, ਉਹਨਾਂ ਨੂੰ ਲੋਕ ਗਾਲਾਂ ਕੱਢੀ ਗਏ ਆ। ਅੱਜ ਉਹੀ ਫੇਸਬੁੱਕਾਂ ਤੇ ਉਹੀ ਯੂਟਿਊਬ ਤੇ ਕਹੀ ਜਾਂਦੇ ਵੀ ਜੋ ਅਫਸਰ ਹੁੰਦੇ ਆ ਬਾਹਾਂ ਨਹੀਂ ਟੁੱਟਦੀਆਂ ਸੀ। ਕਿਉਂ ਭਾਈ ਆਪਾਂ ਕਲੰਕ ਲਵਾਈਏ? ਹਰੇਕ ਦੇ ਇਕੱਲਾ ਇਕੱਲਾ ਬੱਚਾ ਹੈ, ਉਹਨੇ ਪਰਚੇ ਦਰਜ ਹੋ ਗਏ ਜਿਹੜੇ ਅਣਪਛਾਤੇ ਆ, ਹੋਰ ਹੈ, ਪੁਲਿਸ ਨੇ ਚੱਕ ਕੇ ਪਾ ਦੇਣੇ ਆ ਉੱਥੇ, ਤੁਰੇ ਫਿਰੋ ਤਹਿਸੀਲ ਫੂਲ ਦੇ ਵਿੱਚ, ਕੋਰਟ ਦੇ ਵਿੱਚ, ਫਿਰ ਬਠਿੰਡੇ ਚੱਲੂਗਾ, ਫਿਰ ਅਪੀਲਾਂ ਪਾਉਂਗੇ, ਫਿਰ ਸੌ ਕੁਛ ਕਰਨਾ ਪਊਗਾ। ਇਸ ਕਰਕੇ ਸ਼ਾਂਤੀ ਬਣਾ ਕੇ ਰੱਖਣਾ ਮੁੱਢਲਾ ਫਰਜ਼ ਹੈ। ਜਿਹੜੇ ਪੁਲਿਸ ਦੇ ਵਿੱਚ ਆ ਉਹ ਵੀ ਆਪਣੇ ਭੈਣ ਭਾਈ ਹੈ, ਜੇ ਪੁਲਿਸ ਵਾਲੇ ਗਲਤ ਕੰਮ ਕਰਦੇ ਆ ਉਹਦਾ ਨਤੀਜਾ ਭੁਗਤਣਾ ਪੈਣਾ।
ਸੋ ਇਸ ਕਰਕੇ ਜੋ ਬਣਦਾ ਹੱਕ ਹੈ ਕਿਸੇ ਦਾ, ਉਹ ਦੱਬਣਾ ਨਹੀਂ ਚਾਹੀਦਾ, ਇਮਾਨਦਾਰੀ ਨੇ ਨਾਲ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।